ਕਿ ਸਨਾਤਨੀ ਦੁਨੀਆ ਭਰ 'ਚ ਜਿੱਥੇ ਵੀ ਰਹਿੰਦੇ ਵਸਦੇ ਨੇ, ਚਾਹੇ ਉਹਨਾਂ ਦੇ ਘਰ ਬੱਚਾ ਪੈਦਾ ਹੋਵੇ, ਚਾਹੇ ਕਿਸੇ ਦੀ ਡੈਥ ਹੋਵੇ, ਚਾਹੇ ਕੋਈ ਸ਼ੁਭ ਕੋਈ ਮਹੂਰਤ ਕਢਾਣਾ ਹੋਵੇ, ਸਨਾਤਨੀ ਪੰਚਾਂਗ ਦੇ ਹਿਸਾਬ ਦੇ ਨਾਲ ਚੱਲਦੇ ਆ।
हम एक साल पहले ही जो कैलेंडर छपता है, उसमें हमने दीपावली 21 तारीख की लिखित रूप में दी हुई है। लेकिन जैसे अभी पंकज जी ने बताया, ये कथाकथित जितने भी आजकल कुछ ज्योतिषी हैं, सभी तो नहीं मैं कहूँगा, वो केवल अपनी टीआरपी बढ़ाने के लिए।
ਪੰਚਾਂਗ ਖੋਲੇਗਾ, ਪੰਚਾਂਗ ਦੇ ਹਿਸਾਬ ਦੇ ਨਾਲ ਉਹ ਤੁਹਾਨੂੰ ਹਰ ਇੱਕ ਤਿਥੀ ਦੱਸੂਗਾ।
लेकिन हमारा जो ज्योतिष पंचांग है, वो कह रहा है कि जब सूर्य उदय से लेकर सूर्य जब अस्त हो रहा है, तब वो अमावस स्पर्श कर रही है। ये हमारा धर्म ग्रंथ कह रहा है।
ਫੇਸਬੁੱਕ ਤੇ ਜਿਹੜੇ ਐਸਟ੍ਰੋਲੋਜਰ ਜਾਂ ਜਿਹੜੇ ਕਿਤਾਬੀ ਮਾਹਿਰ ਆ ਗਏ ਨੇ, ਇਹਨਾਂ ਨੇ ਪਿਛਲੇ ਕੁਝ ਸਾਲਾਂ ਤੋਂ ਸਾਡੇ ਸਾਰੇ ਤਿਉਹਾਰਾਂ ਦੇ ਵਿੱਚ ਇਹ ਪ੍ਰੋਬਲਮ ਕ੍ਰੀਏਟ ਕਰਤੀ ਹੈ। ਜਿੱਦਾਂ ਮੈਂ ਤੁਹਾਨੂੰ ਕਿਹਾ ਵਾ ਵੀ ਪਿਛਲੇ ਕੁਝ ਸਮੇਂ ਤੋਂ ਕੁਝ ਸ਼ਰਾਰਤੀ ਅਨਸਰ ਇਹਦੇ ਵਿੱਚ, ਜਦ ਕਿ ਉਹਨਾਂ ਦਾ ਇਹਦੇ ਨਾਲ ਲੈਣਾ ਦੇਣਾ ਕੋਈ ਨਹੀਂ ਹੈ, ਸਿਰਫ ਪੈਸੇ ਕਮਾਉਣ ਲਈ, ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਇਹ ਕੰਮ ਕਰਦੇ ਆ ਰਹੇ ਨੇ। ਡੈਥ ਹੋਈ ਹੈ ਤੇ ਪੰਚਕਾਂ ਲੱਗੀਆਂ ਕਿ ਨਹੀਂ ਲੱਗੀਆਂ, ਅਸੀਂ ਜੋ ਵੀ ਚੈੱਕ ਕਰਨਾ ਹੈ, ਕੋਈ ਅਮਾਵਸਿਆ ਹੈ, ਸੰਕ੍ਰਾਂਤੀ ਹੈ, ਕੋਈ ਵੱਡਾ ਪਰਵ ਹੈ, ਅਸੀਂ ਪੰਚਾਂਗ ਦੇ ਹਿਸਾਬ ਦੇ ਨਾਲ ਚੱਲਦੇ ਹਾਂ। ਉਹ ਸਿਰਫ ਆਪਣੇ ਵਿਊਜ਼ ਲੈਣ ਦੇ ਲਈ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਸਨਾਤਨੀਆਂ ਨੂੰ ਡਿਵਾਈਡ ਕਰਨ ਦੇ ਲਈ ਕਨਫਿਊਜ਼ਨ ਦੀ ਸਥਿਤੀ ਪੈਦਾ ਕਰਦੇ ਨੇ।
मैंने किसी लेडीज को देखा, वो कह रही है कि अगर आपने अपना शुक्र ठीक करना हो तो अपने हस्बैंड को शराब पिलाएं। कौन से हमारे धर्म ग्रंथ में लिखा हुआ? और हम Ludhiana के ब्राह्मणों को भी प्रार्थना करते हैं कि वो भी किसी अपने जजमान को भ्रम में ना डालें। जो पंचांग में लिखा वो स्पष्ट बताएं।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਦੀਵਾਲੀ ਨੂੰ ਕੁਝ ਹੀ ਦਿਨ ਰਹਿ ਗਏ ਨੇ ਤੇ ਇੱਕ ਪਰਸੈਪਸ਼ਨ ਬਣੀ ਹੋਈ ਹੈ ਕਿ ਦੀਵਾਲੀ ਐਤਕੀ 20 ਤਰੀਕ ਨੂੰ ਮਨਾਈ ਜਾਣੀ ਹੈ ਜਾਂ 21 ਤਰੀਕ ਨੂੰ ਮਨਾਈ ਜਾਣੀ ਹੈ, ਤੇ ਦੂਜੇ ਪਾਸੇ ਛੁੱਟੀ ਜਿਹੜੀ ਹੈ, ਸਰਕਾਰੀ ਛੁੱਟੀ ਦੀ ਗੱਲ ਕਰੀਏ ਤਾਂ 20 ਤਰੀਕ ਨੂੰ ਹੈ। ਤੇ ਇਸ ਸਾਰੇ ਸੰਬੰਧ ਦੇ ਵਿੱਚ ਪਹੁੰਚੇ ਹਾਂ, ਬ੍ਰਾਹਮਣ ਵੈਲਫੇਅਰ ਬੋਰਡ ਦੇ ਚੇਅਰਮੈਨ ਮੇਰੇ ਨਾਲ ਨੇ ਪੰਕਜ ਸ਼ਾਰਦਾ ਜੀ, ਗੱਲਬਾਤ ਕਰਾਂਗੇ। ਸਰ, ਇਹ ਜਦ ਸਨਾਤਨੀ ਤਿਉਹਾਰਾਂ ਦੀ ਗੱਲ ਆਉਂਦੀ ਹੈ ਤਾਂ ਹਰ ਵਾਰੀ ਪਰਸੈਪਸ਼ਨ ਬਣਦੀ ਹੈ, ਭਾਵੇਂ ਗੱਲ ਕਰੀਏ ਨਵਰਾਤਰੇ ਗਏ ਆ, ਉਸ ਦੇ ਵਿੱਚ ਆਹੀ ਪਰਸੈਪਸ਼ਨ ਬਣੀ ਕਿ ਨਵਰਾਤਰੇ ਕਿੰਨੇ ਦਿਨ ਦੇ ਹੋਣਗੇ, ਤੇ ਦੂਜੇ ਪਾਸੇ ਜਦ ਦੀਵਾਲੀ ਇੰਨਾ ਵੱਡਾ ਤਿਉਹਾਰ ਹੈ ਸਨਾਤਨੀਆਂ ਦਾ, ਇਸ ਦੇ ਵਿੱਚ ਹੀ ਪਰਸੈਪਸ਼ਨ ਇਹ ਬਣ ਚੁੱਕਿਆ ਕਿ 20 ਨੂੰ ਹੈ ਜਾਂ 21 ਨੂੰ ਹੈ। ਇੰਨਾ ਕੁ ਡਾਊਟ ਕਿਉਂ ਆਉਂਦਾ ਹੈ, ਜਦ ਕਿ ਇਹ ਹਜ਼ਾਰਾਂ ਸਾਲ ਪੁਰਾਣੀ ਪੱਧਤੀ ਹੈ, ਕਈ ਪੰਚਾਂਗ ਹੋਣ ਦੇ ਬਾਵਜੂਦ ਕਿਉਂ ਡਾਊਟ ਵਾਲੀ ਕੰਡੀਸ਼ਨ ਹਰ ਵਾਰੀ ਪੈਦਾ ਹੋ ਰਹੀ ਹੈ?
ਪਹਿਲਾਂ ਤਾਂ ਜੀ ਜੈ ਸ਼੍ਰੀ ਰਾਮ ਜੀ ਸਾਰੇ ਸਨਾਤਨੀਆਂ ਨੂੰ, ਦੇਸ਼ ਭਰ ਦੇ ਵਿੱਚ ਵਸਦੇ ਸਨਾਤਨੀਆਂ ਨੂੰ।
ਤੁਹਾਡਾ ਸਵਾਲ ਜਿਹੜਾ ਹੈ ਬਹੁਤ ਇੰਪੋਰਟੈਂਟ ਹੈ ਔਰ ਬਹੁਤ ਸੀਰੀਅਸ ਹੈਗਾ। ਉਹ ਇਸ ਕਰਕੇ ਹੈਗਾ ਹੈ ਕਿ ਸਨਾਤਨੀ ਦੁਨੀਆ ਭਰ 'ਚ ਜਿੱਥੇ ਵੀ ਰਹਿੰਦੇ ਵਸਦੇ ਨੇ, ਚਾਹੇ ਉਹਨਾਂ ਦੇ ਘਰ ਬੱਚਾ ਪੈਦਾ ਹੋਵੇ, ਚਾਹੇ ਕਿਸੇ ਦੀ ਡੈਥ ਹੋਵੇ, ਚਾਹੇ ਕੋਈ ਸ਼ੁਭ ਕੋਈ ਮਹੂਰਤ ਕਢਾਣਾ ਹੋਵੇ, ਸਨਾਤਨੀ ਪੰਚਾਂਗ ਦੇ ਹਿਸਾਬ ਦੇ ਨਾਲ ਚੱਲਦੇ ਆ। ਸਾਡੇ ਮੰਦਰ ਨੇ ਦੁਨੀਆ ਭਰ 'ਚ ਜਿੰਨੇ ਵੀ ਵੱਡੇ ਵੱਡੇ ਮੰਦਰ ਨੇ, ਉਹਨਾਂ ਮੰਦਰਾਂ ਦੇ ਵਿੱਚ ਅਮਾਵਸਿਆ ਕਦੋਂ ਹੈ, ਸੰਕ੍ਰਾਂਤੀ ਕਦੋਂ ਹੈ, ਗ੍ਰਹਿਣ ਕਦੋਂ ਲੱਗਣਾ ਹੈ, ਸਾਰਾ ਕੁਝ ਸਦੀਆਂ ਤੋਂ ਛਪਦੇ ਆ ਰਹੇ ਪੰਚਾਂਗ ਦੇ ਹਿਸਾਬ ਦੇ ਨਾਲ ਹੁੰਦਾ। ਲੇਕਿਨ ਪਿਛਲੇ ਕੁਝ ਸਾਲਾਂ ਤੋਂ ਇਹ ਦੇਖਿਆ ਜਾ ਰਿਹਾ ਵਾ ਕਿ ਕੁਝ ਤਥਾ ਕਥਿਤ ਐਸਟ੍ਰੋਲੋਜਰ ਹੈ ਜਿਹੜੇ, ਉਹ ਸਿਰਫ ਆਪਣੇ ਵਿਊਜ਼ ਲੈਣ ਦੇ ਲਈ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਸਨਾਤਨੀਆਂ ਨੂੰ ਡਿਵਾਈਡ ਕਰਨ ਦੇ ਲਈ ਕਨਫਿਊਜ਼ਨ ਦੀ ਸਥਿਤੀ ਪੈਦਾ ਕਰਦੇ ਨੇ। ਔਰ ਉਹ ਕਨਫਿਊਜ਼ਨ ਦੀ ਸਥਿਤੀ ਕੀ ਹੈ, ਉਹਨਾਂ ਨੂੰ ਇਹ ਪੰਚਾਂਗ ਤਾਂ ਉਹ ਦੇਖਦੇ ਨਹੀਂ ਹੈ, ਉਹ ਆਪਣੀ ਸੁਵਿਧਾ ਦੇਖਦੇ ਆ ਤੇ ਆਪਣੇ ਵਿਊਜ਼ ਦੇਖਦੇ ਆ ਵੀ ਸਾਡੇ ਕੀ ਵਿਊਜ਼ ਆਣਗੇ। ਜਦ ਕਿ ਤੁਸੀਂ ਕਿਸੇ ਮੰਦਿਰ 'ਚ ਚਲੇ ਜਾਓ, ਕਿਸੇ ਬ੍ਰਾਹਮਣ ਕੋਲ ਚਲੇ ਜਾਓ, ਉਹਨੂੰ ਜਾ ਕੇ ਤੁਸੀਂ ਕੋਈ ਚੀਜ਼ ਪੁੱਛੋਗੇ, ਉਹ ਤੁਹਾਨੂੰ ਪਹਿਲਾਂ ਪੰਚਾਂਗ ਚੱਕੇਗਾ, ਪੰਚਾਂਗ ਖੋਲੇਗਾ, ਪੰਚਾਂਗ ਦੇ ਹਿਸਾਬ ਦੇ ਨਾਲ ਉਹ ਤੁਹਾਨੂੰ ਹਰ ਇੱਕ ਤਿਥੀ ਦੱਸੂਗਾ। ਲੇਕਿਨ ਇਹ ਜਿਹੜੇ ਫੇਸਬੁੱਕ ਤੇ ਜਿਹੜੇ ਐਸਟ੍ਰੋਲੋਜਰ ਜਾਂ ਜਿਹੜੇ ਕਿਤਾਬੀ ਮਾਹਿਰ ਆ ਗਏ ਨੇ, ਇਹਨਾਂ ਨੇ ਪਿਛਲੇ ਕੁਝ ਸਾਲਾਂ ਤੋਂ ਸਾਡੇ ਸਾਰੇ ਤਿਉਹਾਰਾਂ ਦੇ ਵਿੱਚ ਇਹ ਪ੍ਰੋਬਲਮ ਕ੍ਰੀਏਟ ਕਰਤੀ ਹੈ। ਲੇਕਿਨ ਜੀ।
ਅੱਜ ਕੱਲ੍ਹ ਤਾਂ ਲੋਕੀ ਉਪਾਅ ਵੀ ਦੱਸਦੇ ਨੇ, ਫੇਸਬੁੱਕਾਂ ਤੇ ਵੀਡੀਓ ਦੇ ਵਿੱਚ ਉਪਾਅ ਦੱਸਦੇ ਨੇ, ਤੁਸੀਂ ਆਹ ਕਰ ਲਓ ਤਾਂ ਤੁਹਾਡਾ ਜਿਹੜਾ ਵਸ਼ੀਕਰਨ ਹੈ ਉਹ ਖਤਮ ਹੋ ਜਾਣਾ। ਤੇ ਦੂਜੇ ਪਾਸੇ ਸਭ ਤੋਂ ਵੱਡਾ ਮਜ਼ਾਕ ਇਸ ਵਾਰੀ ਬਣ ਚੁੱਕਿਆ ਦੀਵਾਲੀ ਨੂੰ ਲੈ ਕੇ। ਹਰ ਤਿਉਹਾਰ ਦੇ ਵਿੱਚ ਆਹੀ ਕੁਝ ਹੋ ਰਿਹਾ, ਜਦ ਕਿ ਸਨਾਤਨ ਪੱਧਤੀ ਦੇ ਜਿਹੜੇ ਮੰਨਣ ਵਾਲੇ ਲੋਕ ਨੇ, ਇੱਕ ਨਾਮਕਰਨ ਵੀ ਕਰਨਾ ਹੁੰਦਾ ਹੈ ਤਾਂ ਉਹ ਪੰਚਾਂਗ ਦੇ ਅਨੁਸਾਰ ਕਰਦੇ ਨੇ। ਫਿਰ ਇੰਨੇ ਕੁ ਸਮੇਂ ਦੇ ਵਿੱਚ ਇਹ ਜਿਹੜਾ ਹੈ ਸਵਾਲ ਕਿਉਂ ਨਹੀਂ ਚੁੱਕਿਆ ਗਿਆ?
ਦੇਖੋ, ਗੱਲ ਇਸ ਤਰ੍ਹਾਂ ਵੈ ਵੀ ਜਦੋਂ ਇਹ ਜ਼ਿੰਮੇਵਾਰੀ ਹੈਗੀ ਬ੍ਰਾਹਮਣ ਸਮਾਜ ਦੀ, ਜਿਹੜੇ ਪੰਚਾਂਗ ਦੇ ਵਿਦਵਾਨ ਨੇ, ਜਿਹੜੇ ਪੰਚਾਂਗ ਦੇ ਹਿਸਾਬ ਦੇ ਨਾਲ ਸਮੇਂ ਕੱਢਦੇ ਨੇ। ਜੇ ਭਗਵਾਨ ਸ਼੍ਰੀ ਰਾਮ ਜੀ ਦਾ ਮੰਦਿਰ ਅਯੋਧਿਆ 'ਚ ਬਣਿਆ ਤੇ ਉਹ ਵੀ ਪੰਚਾਂਗ ਦੇ ਹਿਸਾਬ ਦੇ ਨਾਲ ਉਹਦਾ ਟਾਈਮ ਕੱਢਿਆ ਗਿਆ ਵੀ ਕਦੋਂ ਮੂਰਤੀ ਸਥਾਪਿਤ ਹੋਣੀ ਚਾਹੀਦੀ ਹੈ। ਔਰ ਇਹੀ ਚੀਜ਼ ਜਿਹੜੀ ਹੈ ਸਦੀਆਂ ਤੋਂ ਪ੍ਰਥਾ ਚੱਲਦੀ ਆ ਰਹੀ ਹੈਗੀ ਹੈ। ਜਿੱਦਾਂ ਮੈਂ ਤੁਹਾਨੂੰ ਕਿਹਾ ਵਾ ਵੀ ਪਿਛਲੇ ਕੁਝ ਸਮੇਂ ਤੋਂ ਕੁਝ ਸ਼ਰਾਰਤੀ ਅਨਸਰ ਇਹਦੇ ਵਿੱਚ, ਜਦ ਕਿ ਉਹਨਾਂ ਦਾ ਇਹਦੇ ਨਾਲ ਲੈਣਾ ਦੇਣਾ ਕੋਈ ਨਹੀਂ ਹੈ, ਸਿਰਫ ਪੈਸੇ ਕਮਾਉਣ ਲਈ, ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਇਹ ਕੰਮ ਕਰਦੇ ਆ ਰਹੇ ਨੇ। ਲੇਕਿਨ ਬ੍ਰਾਹਮਣ ਵੈਲਫੇਅਰ ਬੋਰਡ ਉਹਨਾਂ ਨੂੰ ਚੇਤਾਵਨੀ ਦਿੰਦਾ ਹੁਣ ਜਿੰਨਾ ਕੁ ਹੋ ਗਿਆ, ਇਸ ਤੋਂ ਬਾਅਦ ਉਹ ਆਪ ਸੁਧਰ ਜਾਣ, ਨਹੀਂ ਤਾਂ ਕੋਈ ਵੀ ਅਗਰ ਪੰਚਾਂਗ ਦੇ ਖਿਲਾਫ ਜਾ ਕੇ ਕੋਈ ਭਰਮ ਦੀ ਸਥਿਤੀ ਕਿਸੇ ਤਿਉਹਾਰ ਨੂੰ, ਕਿਸੇ ਪਰਵ ਨੂੰ ਲੈ ਕੇ ਪੈਦਾ ਕਰੂਗਾ, ਉਹਦੇ ਖਿਲਾਫ ਕੜੀ ਕਾਰਵਾਈ ਕੀਤੀ ਜਾਊਗੀ।
ਬਹੁਤ ਵੱਡੀ ਚੇਤਾਵਨੀ ਦੇ ਰਹੇ ਹੋ।
ਬਿਲਕੁਲ, ਬਹੁਤ ਵੱਡੀ ਚੇਤਾਵਨੀ ਦੇ ਰਿਹਾ ਮੈਂ, ਕਿਉਂਕਿ ਅਸੀਂ ਜਦੋਂ ਜਨਮ ਹੁੰਦਾ ਹੈ, ਗੰਢ ਮੂਲ ਲੱਗੇ ਹੈ, ਨਹੀਂ ਲੱਗੇ ਹੈ, ਜਿਹੜੇ ਸਨਾਤਨ ਨੂੰ ਮੰਨਦੇ ਆ, ਜਿਹੜੇ ਨਹੀਂ ਮੰਨਦੇ ਮੈਂ ਉਹਨਾਂ ਲਈ ਨਹੀਂ ਕਹਿ ਰਿਹਾ, ਜਿਹੜੇ ਮੰਨਦੇ ਆ, ਡੈਥ ਹੋਈ ਹੈ ਤੇ ਪੰਚਕਾਂ ਲੱਗੀਆਂ ਕਿ ਨਹੀਂ ਲੱਗੀਆਂ, ਅਸੀਂ ਜੋ ਵੀ ਚੈੱਕ ਕਰਨਾ ਹੈ, ਕੋਈ ਅਮਾਵਸਿਆ ਹੈ, ਸੰਕ੍ਰਾਂਤੀ ਹੈ, ਕੋਈ ਵੱਡਾ ਪਰਵ ਹੈ, ਅਸੀਂ ਪੰਚਾਂਗ ਦੇ ਹਿਸਾਬ ਦੇ ਨਾਲ ਚੱਲਦੇ ਹਾਂ। ਜਿਹੜੇ ਸਨਾਤਨ ਨੂੰ ਫਾਲੋ ਕਰਦੇ ਆ, ਉਹਨਾਂ ਦੇ ਵਾਸਤੇ ਪੰਚਾਂਗ ਜਿਹੜਾ ਵੈ ਉਹ ਇੱਕ ਪਰਮਾਤਮਾ ਦੀ ਕਿਤਾਬ ਹੈ, ਅਸੀਂ ਉਹਦੇ ਹਿਸਾਬ ਨਾਲ ਚੱਲਦੇ ਹਾਂ। ਔਰ ਤੁਹਾਡੇ ਮਾਧਿਅਮ ਦੇ ਨਾਲ ਮੈਂ ਜਿਹੜੇ ਸਨਾਤਨੀ ਹੈ ਉਹਨਾਂ ਨੂੰ ਵੀ ਇਹ ਮੈਂ ਹੁਣ ਮੈਸੇਜ ਦੇਣ ਜਾ ਰਿਹਾ ਕਿ ਪੂਰਾ ਬ੍ਰਾਹਮਣ ਵੈਲਫੇਅਰ ਬੋਰਡ ਦੇ ਝੰਡੇ ਥੱਲੇ ਪੂਰੇ ਪੰਜਾਬ ਦੇ ਜਿਹੜੇ ਵਿਦਵਾਨ ਬ੍ਰਾਹਮਣ ਨੇ, ਪ੍ਰਚੰਡ ਜਿਹੜੇ ਇਸ ਗਿਆਨ ਨੂੰ, ਜਿਨ੍ਹਾਂ ਨੂੰ ਪਤਾ ਇਸ ਗਿਆਨ ਬਾਰੇ, ਉਹਨਾਂ ਦੀ ਸਹਿਮਤੀ, ਉਹਨਾਂ ਦੀ ਇਕੱਤਰਤਾ ਕਰਨ ਜਾ ਰਹੇ ਹਾਂ ਕੱਲ ਸ਼ਾਮੀ 5 ਵਜੇ ਬਚਤ ਭਵਨ 'ਚ। ਮੰਗਲਵਾਰ ਨੂੰ 14 ਅਕਤੂਬਰ ਨੂੰ ਅਸੀਂ ਇਹ ਮੀਟਿੰਗ ਕਰਨ ਜਾ ਰਹੇ ਹਾਂ। ਉਸ ਮੀਟਿੰਗ ਦੇ ਵਿੱਚ ਦੇਸ਼ 'ਚ ਛਪਣ ਵਾਲੇ ਜਿੰਨੇ ਤਿੰਨ ਜਾਂ ਚਾਰ ਪੰਚਾਂਗ ਹੈ, ਚਾਹੇ ਉਹ ਬਨਾਰਸ ਤੋਂ ਛਪਦਾ ਹੈ, ਪੰਜਾਬ ਤੋਂ ਛਪਦਾ ਹੈ, ਉਹ ਸਾਰੇ ਪੰਚਾਂਗ ਦੇ ਹਿਸਾਬ ਦੇ ਨਾਲ ਜਿਹੜੀ ਦੀਪਾਵਲੀ ਦੀ ਤਰੀਕ ਨਿਕਲੂਗੀ, ਉਸੇ ਦਿਨ ਹੀ ਪੂਰੇ ਸਨਾਤਨੀ, ਦੁਨੀਆ ਭਰ 'ਚ ਵਸਦੇ ਸਨਾਤਨੀ ਉਸ ਦਿਨ ਦੀਪਾਵਲੀ ਮਨਾਉਣਗੇ। ਔਰ ਜਿਹੜੇ ਜਾਣ ਬੁੱਝ ਕੇ ਦੋ ਦੋ ਤਿਉਹਾਰ ਕਰਦੇ ਪਏ ਆ, ਉਹਨਾਂ ਦੇ ਲਈ ਫੇਰ ਚੇਤਾਵਨੀ ਹੈ ਕਿ ਇਸ ਤੋਂ ਬਾਅਦ ਇਹਨੂੰ ਇਗਨੋਰ ਨਹੀਂ ਕੀਤਾ ਜਾਊਗਾ। ਬ੍ਰਾਹਮਣ ਵੈਲਫੇਅਰ ਬੋਰਡ ਉਹਨਾਂ ਤੇ ਕਾਰਵਾਈ ਕਰਾਊਗਾ, FIR ਕਰਾਊਗਾ।
ਦੋ ਦੋ ਦਿਨ ਤਿਉਹਾਰ ਕਿਉਂ ਮਨਾਏ ਜਾ ਰਹੇ? ਆਪਣੀ ਸੁਵਿਧਾ ਦੇ ਅਨੁਸਾਰ ਮਨਾਏ ਜਾ ਰਹੇ ਨੇ ਜਾਂ ਕੀ ਹੈ?
ਸੁਵਿਧਾ ਦੇ ਅਨੁਸਾਰ ਨਹੀਂ ਜੀ, ਇੱਕ ਬੜੀ ਗਹਿਰੀ ਸਾਜ਼ਿਸ਼ ਹੈ। ਔਰ ਇਹ ਕਰਨ ਵਾਲੇ ਉਹ ਲੋਕ ਨੇ ਜਿਨ੍ਹਾਂ ਦਾ ਸਨਾਤਨ ਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ, ਜਿਨ੍ਹਾਂ ਦਾ ਬ੍ਰਾਹਮਣ ਵਿੱਦਿਆ ਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ।
ਕਰਨ ਵਾਲੇ ਕੌਣ ਨੇ ਸਾਜ਼ਿਸ਼?
ਇਹ ਉਹ ਸਾਜ਼ਿਸ਼ ਕਰਤਾ ਨੇ ਜਿਹੜੇ ਇੱਕ ਪਾਸੇ ਦਾ ਦੇਖੋ, ਸੈਂਟਰ ਦੀ ਸਰਕਾਰ ਬੜਾ ਦਾਅਵੇ ਕਰਦੀ ਆ ਵੀ ਅਸੀਂ ਬੜੀ ਹਿੰਦੂਆਂ ਦੀ ਸਰਕਾਰ ਆ, ਸਨਾਤਨੀ ਸਰਕਾਰ ਆ, ਲੇਕਿਨ ਕਿਆ ਸੈਂਟਰ ਗਵਰਨਮੈਂਟ ਦੀ ਇਹ ਜ਼ਿੰਮੇਵਾਰੀ ਨਹੀਂ ਬਣਦੀ ਕਿ ਜਿਸ ਦਿਨ ਤੁਸੀਂ ਆਪਣਾ ਕੈਲੰਡਰ ਕੱਢਣਾ ਵਾ, ਉਸ ਦਿਨ ਤੁਸੀਂ ਦੇਸ਼ ਦੇ ਜਿਹੜੇ ਮੰਨੇ ਪਰਮੰਨੇ ਬ੍ਰਾਹਮਣ ਨੇ ਸਾਡੇ, ਉਹਨਾਂ ਨੂੰ ਬੁਲਾ ਕੇ ਪੰਚਾਂਗ ਦੇ ਹਿਸਾਬ ਨਾਲ ਤਰੀਕ ਨਿਕਾਲੋ, ਦੀਵਾਲੀ ਕਿਸ ਦਿਨ ਦੀ ਹੈ, ਹੋਲੀ ਕਿਸ ਦਿਨ ਦੀ ਹੈ, ਅਮਾਵਸਿਆ ਕਿਸ ਦਿਨ ਦੀ ਹੈ, ਉਹਦੇ ਹਿਸਾਬ ਦੇ ਨਾਲ ਛੁੱਟੀ ਜਿਹੜੀ ਹੁੰਦੀ ਹੈ ਉਹ ਛੁੱਟੀ ਕੀਤੀ ਜਾਵੇ। ਜੇ ਤੁਸੀਂ ਦੀਪਾਵਲੀ 21 ਤਰੀਕ ਦੀ ਬਣਦੀ ਹੈ ਤੇ ਸਰਕਾਰ 20 ਤਰੀਕ ਦੀ ਛੁੱਟੀ ਕਰਦੀ ਪਈ ਹੈ, ਇਹ ਇੱਕ ਪਾਸੇ ਕਹਿੰਦੇ ਅਸੀਂ ਹਿੰਦੂਆਂ ਦੇ ਬੜੇ ਸਭ ਤੋਂ ਵੱਧ ਅਸੀਂ ਠੇਕਾ ਲਿਆ ਹਿੰਦੂਆਂ ਦਾ। ਦੂਸਰੇ ਪਾਸੇ ਹਿੰਦੂਆਂ ਦੇ ਹੀ ਜਿਹੜੇ ਤਿਉਹਾਰ ਹੈ, ਉਹ ਦੋ ਦੋ ਕੀਤੇ ਜਾ ਰਹੇ ਨੇ, ਪਰ ਇੱਕ ਬੜੀ ਵੱਡੀ ਗਹਿਰੀ ਸਾਜ਼ਿਸ਼ ਹੈ।
ਵੋਟਾਂ ਦੀ ਰਾਜਨੀਤੀ ਕਹਿ ਸਕਦੇ ਹਾਂ?
ਨਹੀਂ, ਵੋਟਾਂ ਦੀ ਰਾਜਨੀਤੀ ਨਹੀਂ ਕਹਿ ਸਕਦੇ।
ਰਾਮ ਮੰਦਿਰ ਦੇ ਨਾਂ ਤੇ ਵੀ ਕਾਫੀ ਜਿਹੜਾ ਇੱਕ ਇਮੇਜ ਬਣਾਈ ਗਈ ਹੈ ਕਿ ਬੀਜੇਪੀ ਨੇ ਰਾਮ ਮੰਦਿਰ ਬਣਾਇਆ ਹੈ, ਤਾਂ ਵੋਟ ਦੀ ਰਾਜਨੀਤੀ ਕਹਿ ਸਕਦੇ ਹਾਂ ਕਿ ਨਹੀਂ ਇਹਨੂੰ?
ਨਹੀਂ, ਬੀਜੇਪੀ ਨੇ ਰਾਮ ਮੰਦਿਰ ਨਹੀਂ ਬਣਾਇਆ, ਰਾਮ ਭਗਤਾਂ ਨੇ ਰਾਮ ਮੰਦਿਰ ਬਣਾਇਆ। ਉਹਦੇ ਚ ਸਾਰੇ
ਇਹ ਤਾਂ ਕਾਫੀ ਸਮੇਂ ਤੋਂ ਉਸ ਦੀ ਮੰਗ ਸੀਗੀ ਤੇ ਕਾਫੀ ਬਲੀਦਾਨ ਵੀ ਦਿੱਤਾ ਗਿਆ, ਬਟ ਜਦ ਰਾਮ ਮੰਦਿਰ ਦਾ ਉੱਥੇ ਹੋਇਆ ਉਦਘਾਟਨ, ਉਸ ਵੇਲੇ ਕਾਫੀ ਜਿਹੜੀ ਪਰਸੈਪਸ਼ਨ ਬਣੀ, ਲਾਈਵ ਸਟ੍ਰੀਮ ਚੱਲਿਆ, ਤਾਂ ਪਰਸੈਪਸ਼ਨ ਇਹੀ ਬਣੀ ਹੋਈ ਸੀ ਕਿ ਬੀਜੇਪੀ ਇੱਕ ਚਿਹਰਾ ਦਿਖਾਇਆ ਗਿਆ ਬੀਜੇਪੀ ਦਾ।
ਉਹ ਤਾਂ ਤੁਸੀਂ ਦੇਖੋ, ਕੋਈ ਵੀ ਚੀਜ਼ ਹੈ ਨਾ, ਧਰਮ ਦੇ ਮਾਈਲੇਜ ਦੇ ਨਾਲ ਅਗਰ ਕੋਈ ਬੈਨੀਫਿਟ ਲੈਣਾ ਚਾਹੁੰਦਾ, ਉਹ ਪੋਲਿਟਿਕਸ ਦਾ ਹਿੱਸਾ ਹੈ। ਮੈਂ ਉਹਦੇ 'ਚ ਨਹੀਂ ਜਾਣਾ ਚਾਹੁੰਦਾ। ਮੈਂ ਹਰ ਜਗ੍ਹਾ ਤੇ ਪੋਲਿਟਿਕਸ ਹੈ ਜੀ, ਲੇਕਿਨ ਅਗਰ ਸਿਆਸਤ ਜਿਹੜੀ ਹੈਗੀ ਆ ਉਹਦੇ ਤੇ ਧਰਮ ਦੀ ਪਕੜ ਹੋਵੇ ਤੇ ਸਿਆਸਤ ਸਿੱਧੀ ਚੱਲਦੀ ਹੈ।
ਦੇ ਵਿੱਚ ਵੀ ਪੋਲਿਟਿਕਸ ਹੈ?
ਜੇ ਧਰਮ ਦੇ ਵਿੱਚ ਸਿਆਸਤ ਆ ਜੇ ਤਾਂ ਫਿਰ ਬਹੁਤ ਵੱਡਾ ਨੁਕਸਾਨ ਹੁੰਦਾ ਹੈ ਔਰ ਇਹੀ ਨੁਕਸਾਨ ਸਾਡਾ ਹੋ ਰਿਹਾ। ਲੇਕਿਨ ਆਪਾਂ ਹੁਣ ਚੇਤਾਵਨੀ ਦਿੰਦੇ ਹਾਂ ਉਹਨਾਂ ਨੂੰ ਜਿਨ੍ਹਾਂ ਨੇ ਇਹ ਸ਼ਰਾਰਤ ਕੀਤੀ ਹੈ। ਕੱਲ ਦੀ ਮੀਟਿੰਗ ਦੇ ਵਿੱਚ ਅਸੀਂ ਦੀਪਾਵਲੀ ਪਰਵ ਪੰਚਾਂਗ ਦੇ ਹਿਸਾਬ ਦੇ ਨਾਲ ਸਾਡੇ ਪੰਜਾਬ ਦੇ ਮੰਨੇ ਪਰਮੰਨੇ ਜਿਹੜੇ ਬ੍ਰਾਹਮਣ ਹੈਗੇ, ਸਾਡੇ Ludhiana ਦੇ ਧਰਮ ਗੁਰੂ ਅਜੇ ਵਸ਼ਿਸ਼ਟ ਜੀ, ਵਿਜੇ ਸ਼ਰਮਾ ਜੀ ਹੈਗੇ ਨੇ, ਸਾਡੇ ਸ਼ਾਸਤਰੀ ਜੀ ਨੇ, ਸਾਰਿਆਂ ਨੂੰ ਉੱਥੇ ਬੁਲਾਇਆ ਜਾ ਰਿਹਾ ਮੀਟਿੰਗ 'ਚ। ਉਸ ਦੇ ਮੀਟਿੰਗ ਦੇ ਵਿੱਚ ਤੁਹਾਡੇ ਸਾਹਮਣੇ ਪੰਚਾਂਗ ਦੇ ਹਿਸਾਬ ਦੇ ਨਾਲ ਦੀਪਾਵਲੀ ਪਰਵ 21 ਤਰੀਕ ਨੂੰ ਹੀ ਬਣਦਾ, ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ, ਲੇਕਿਨ ਉਹਨਾਂ ਦੀ
ਪੰਜਾਬ ਦੇ ਵਿੱਚ ਵੀ ਛੁੱਟੀਆਂ ਮੇਰੇ ਖਿਆਲ ਨਾਲ 20 ਤਰੀਕ ਦੀ ਹੀ ਹੈ ਦੀਵਾਲੀ ਨੂੰ, ਤਾਂ ਫਿਰ ਮਿਨਿਸਟਰ ਸਾਹਿਬ ਨਾਲ ਗੱਲ ਹੋਊਗੀ ਇਸ
ਦੇਖੋ, ਮੈਂ ਇਹੀ ਤੁਹਾਨੂੰ ਦੱਸ ਰਿਹਾ ਵੀ ਕੱਲ ਨੂੰ ਅਸੀਂ ਜਦੋਂ ਇਹ ਅਨਾਉਂਸ ਕਰ ਦਾਂਗੇ ਉੱਥੇ ਕਿ ਦੀਪਾਵਲੀ ਜਿਹੜੀ 21st ਹੀ ਹੈਗੀ ਹੈ, ਉਦੋਂ ਉੱਥੇ ਬੈਠੇ ਬੈਠੇ ਹੀ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੁਣਾਂ ਨੂੰ ਵੀ ਬੇਨਤੀ ਕਰਾਂਗੇ, ਕਿਉਂਕਿ ਹਾਲਾਂਕਿ ਇਹ ਦੀਪਾਵਲੀ ਦੀ ਜਿਹੜੀ ਛੁੱਟੀ ਹੈ ਸੈਂਟਰ ਨਾਲ ਰਿਲੇਟਡ ਹੈ, ਲੇਕਿਨ ਅਸੀਂ ਉਹਨਾਂ ਨੂੰ ਇਹ ਮੰਗ ਕਰਾਂਗੇ ਕਿ ਤੁਸੀਂ ਦੀਪਾਵਲੀ ਦੀ ਛੁੱਟੀ ਜਿਹੜੀ ਹੈ 21st ਹੀ ਕੀਤੀ ਜਾਵੇ। ਔਰ ਇਸ ਦੇ ਨਾਲ ਨਾਲ ਹੀ ਅਸੀਂ ਪ੍ਰਾਈਮ ਮਿਨਿਸਟਰ ਨੂੰ ਵੀ ਔਰ ਚੀਫ ਮਿਨਿਸਟਰ ਸਾਹਿਬ ਨੂੰ ਵੀ ਆਪਣੇ ਵੱਲੋਂ, ਬ੍ਰਾਹਮਣ ਵੈਲਫੇਅਰ ਬੋਰਡ ਦੇ ਵੱਲੋਂ, ਪੂਰਾ ਬ੍ਰਾਹਮਣ ਸਮਾਜ ਆਪਣੇ ਵੱਲੋਂ ਇੱਕ ਪੱਤਰ ਲਿਖਣ ਜਾ ਰਿਹਾ ਕਿ ਜਦੋਂ ਵੀ ਤੁਸੀਂ ਸਾਲ ਦੀ ਪ੍ਰੋਗਰਾਮ ਬਣਾਉਣੇ ਆ, ਜਦੋਂ ਤੁਸੀਂ ਆਪਣਾ ਕੈਲੰਡਰ ਛਾਪਣਾ ਵਾ ਜਾਂ ਡਾਇਰੀਆਂ ਛਾਪਣੀਆਂ, ਇੱਕ ਵਾਰ ਦੇਸ਼ ਦੇ ਵੱਡੇ ਜਿਹੜੇ ਬ੍ਰਾਹਮਣ ਹੈ ਉਹਨਾਂ ਦੀ ਸਲਾਹ ਲੈ ਕੇ, ਤਰੀਕਾਂ ਪੰਚਾਂਗ ਦੇ ਹਿਸਾਬ ਦੇ ਨਾਲ ਲੈ ਕੇ ਉਹ ਤਰੀਕਾਂ ਦੀਆਂ ਛੁੱਟੀਆਂ ਕੀਤੀਆਂ ਜਾਣ, ਉਹ ਦਿਨ ਦੱਸੇ ਜਾਣ, ਨਾ ਕਿ ਕਨਫਿਊਜ਼ਨ ਪੈਦਾ ਕੀਤੀ ਜਾਵੇ।
ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸੀਗੇ ਬ੍ਰਾਹਮਣ ਵੈਲਫੇਅਰ ਬੋਰਡ ਦੇ ਚੇਅਰਮੈਨ ਪੰਕਜ ਸ਼ਾਰਦਾ ਜੀ, ਜਿਨ੍ਹਾਂ ਦੇ ਵੱਲੋਂ ਉਹਨਾਂ ਲੋਕਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਗਈ ਹੈ ਜੋ ਅਜਿਹੇ ਭ੍ਰਮ ਦੀ ਸਥਿਤੀ ਪੈਦਾ ਕਰਦੇ ਨੇ। ਉੱਥੇ ਹੀ ਨਾਲ ਸਾਡੇ ਪੰਡਤ ਜੀ ਵੀ ਨੇ, ਜੋ ਇਸ ਵੇਲੇ ਕੱਲ ਕਿਉਂਕਿ ਇੱਕ ਮੀਟਿੰਗ ਦਾ ਆਯੋਜਨ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਬਜਟ ਭਵਨ ਦੇ ਵਿੱਚ, ਤੇ ਜਿਹੜੀ ਪਰਸੈਪਸ਼ਨ ਇਹ ਪੈਦਾ ਹੋ ਰਹੀ ਹੈ, ਗੱਲਬਾਤ ਜ਼ਰੂਰ ਕਰਾਂਗੇ। ਸਰ, ਇਹ ਜਿਹੜਾ ਪਰਸੈਪਸ਼ਨ ਪੈਦਾ ਹੋ ਰਿਹਾ ਹੈ, ਇੱਕ ਕਨਫਿਊਜ਼ਨ ਦਾ ਜਿਹੜਾ ਹਰ ਤਿਉਹਾਰ ਦੇ ਵਿੱਚ ਕਨਫਿਊਜ਼ਨ ਆ ਰਹੀ ਹੈ, ਕਿਵੇਂ ਦੇਖਦੇ ਹੋ?
ਪਹਿਲੇ ਤੋਂ ਸਾਰੇ ਦੇਸ਼ ਵਾਸੀਆਂ ਨੂੰ ਦੀਪਾਵਲੀ ਦੀ ਬਹੁਤ-ਬਹੁਤ ਸ਼ੁਭਕਾਮਨਾਵਾਂ। ਸਾਰੇ ਵਿਸ਼ਵ ਭਰ ਦੇ ਵਿੱਚ ਵਸ ਰਹੇ ਸਨਾਤਨੀਆਂ ਨੂੰ ਜੈ ਸ਼੍ਰੀ ਰਾਮ।
दीपावली पर्व जब हमारा पंचांग कह रहा है, जो हमारा पंचांग दिवाकर पंचांग छपता है या मार्तंडे पंचांग है, हमारा Ludhiana शहर का एक सनातन धर्म सभा बनी हुई है। हम एक साल पहले ही जो कैलेंडर छपता है उसमें हमने दीपावली 21 तारीख की लिखित रूप में दी हुई है। लेकिन जैसे अभी पंकज जी ने बताया, ये कथाकथित जितने भी आजकल कुछ ज्योतिषी हैं, सभी तो नहीं मैं कहूँगा, वो केवल अपनी टीआरपी बढ़ाने के लिए। आप भी मीडिया वाले हो, आप कभी भी जो ज्योतिषी आजकल यूट्यूब पर आ रहे हैं, आपने कभी देखा है उनको कभी धर्म की कोई बात करते हुए? कोई सनातन धर्म की बात हो रही हो या कोई किसी को ज्ञान देने वाली बात हो, आप जब भी किसी ज्योतिषी को देंगे बस पैसा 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 पैसा। आप किसी भी ज्योतिषी को देख लो, केवल वो सनातन धर्म को केवल खराब करने में लगे हुए हैं। उन ज्योतिषियों को मैं चेतावनी दूंगा, ठीक है कि ज्योतिष विद्या is ज्ञान है, लेकिन जो वो उपाय बताते हैं वो हमारे ग्रंथों में कोई भी उपाय नहीं है। शास्त्री पता नहीं कौन से ग्रंथ हैं जी उनके पास, पता नहीं कौन सी ऐसी एक, मैं अब क्या कहूं मीडिया के सामने, मैंने किसी लेडीज़ को देखा, वो कह रही है कि अगर आपने अपना शुक्र ठीक करना हो तो अपने हस्बैंड को शराब पिलाएं।
ਦੱਸਦੇ ਨੇ।
कौन से हमारे धर्म ग्रंथ में लिखा हुआ? मैं चेतावनी दे रहा हूं उन ज्योतिषियों को जो कथाकथित ज्योतिष हैं, आप अपनी टीआरपी बढ़ाइए, आप अपना परिवार चलाइए, लेकिन हमारे धर्म के लिए, क्योंकि हमारा जो हिंदू धर्म है, सनातन धर्म है, तिथियों पर चलता है। 20 को अमावस है, लेकिन दोपहर के बाद अमावस शुरू हो रही है। लेकिन हमारा जो ज्योतिष पंचांग है वो कह रहा है कि जब सूर्य उदय से लेकर सूर्य जब अस्त हो रहा है तब वो अमावस स्पर्श कर रही है, ये हमारा धर्म ग्रंथ कह रहा है। तो पिछली अमावस नहीं, अगली अमावस ली जाएगी, उदय तिथि ली जाएगी।
ਉਦੈ ਤਿਥੀ ਦਿਨ।
तो सूर्य उदय से लेकर सूर्य अस्त तक अमावस है। इसलिए कल पंकज शारदा जी बैठे हैं, मेरे भाई विजय शास्त्री जी बैठे हैं, विशाल शास्त्री जी बैठे हैं। कल हमने अभी डिसाइड किया है, वैसे तो हमारी तरफ से पिछले बड़े दिनों से, पिछले साल से ही हम लोगों ने 21 तारीख घोषित की हुई है, लेकिन फिर भी लोगों के टेलीफोन आ रहे हैं, वो भ्रम में हैं। हम सबको 21 चेतावनी देंगे, ठीक है, सारा ब्राह्मण समाज मिलकर चेतावनी देगा।
चेतावनी भी दे दी गई है उन लोगों।
और हम Ludhiana के ब्राह्मणों को भी प्रार्थना करते हैं कि वो भी किसी अपने जजमान को भ्रम में ना डालें। जो पंचांग में लिखा वो स्पष्ट बताएं, जिसने पूजा करवानी है करवाए, जिसने नहीं करवानी ना करवाए। 21 की जब दीपावली है तो 20 को क्यों मनाई जाएगी? ठीक है ना। तो मैं कल हमने 5 बजे मीटिंग रखी है, सारा Ludhiana शहर का सनातन समाज इकट्ठा होगा, उन लोगों को भी चेतावनी दी जाएगी, उनके खिलाफ एफआरआई करवाई जाएगी जो हमारे धर्म को बदनाम करने की कोशिश कर रहे हैं, हमारे त्योहारों को बदनाम करने की कोशिश कर रहे हैं। जय श्री राम।
ਸੋ ਇਹ ਸੀਗੀਆਂ ਤਮਾਮ ਗੱਲਾਂ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਆਪਣੇ ਕੀ ਵਿਚਾਰ ਇਸ ਵੀਡੀਓ ਦੇ ਬਾਰੇ ਤੇ ਦੇਖਦੇ ਰਹੋ Ludhiana। Ludhiana ਤੋਂ ਕੈਮਰਾ ਪਰਸਨ ਸੰਜੇ ਸੇਤੀਆ ਦੇ ਨਾਲ ਮੈਂ ਅਮਿਤ।